ਮੁਰਦਾਬਾਦ! ADC ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਮੇਟੀ ਕਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! EO ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ADC ਮੁਰਦਾਬਾਦ! ਮੁਰਦਾਬਾਦ!
ਹਾਂਜੀ ਸਰ, ਮੇਰਾ ਨਾਮ ਅਜੇ ਕੁਮਾਰ ਹੈ ਜੀ। ਮੱਛੀ ਮਾਰਕੀਟ 'ਚ ਮੇਰੀ ਸ਼ੋਪ ਆ ਫਿਸ਼ ਦੀ, ਬਿਹਾਰੀ ਲਾਲ ਫਿਸ਼ ਸ਼ੋਪ। ਮੈਂ ਸਰ ਸਵੇਰੇ 5 ਵਜੇ ਦਾ ਇੱਥੇ ਆ ਕੇ ਖੜਾ ਬਾਜ਼ਾਰ ਦੇ ਵਿੱਚ। ਪ੍ਰਸ਼ਾਸਨ ਵੱਲੋਂ ਸਵੇਰੇ ਸਵੇਰੇ ਅਕਰੋਚਮੈਂਟ ਹਟਾਉਣ ਦਾ ਕਾਨੂੰਨ ਚੱਲਣ ਡਿਆ ਸੀ। ਅਸੀਂ ਸਵੇਰੇ 5 ਵਜੇ ਦੇ ਆ ਕੇ ਖੜੇ ਆ ਇੱਥੇ ਬਾਜ਼ਾਰ ਦੇ ਵਿੱਚ ਕਿ ਸਾਡਾ ਸਮਾਨ ਜਿਹੜਾ ਵਾ ਜੇ ਅਵੈਧ ਲੱਗੇ ਦਾ ਅਸੀਂ ਉਹਨੂੰ ਪਿੱਛੇ ਕਰ ਲੈਂਦੇ ਆ। DC ਸਾਹਿਬ ਆਏ ਆ ਮੌਕੇ ਤੇ, ਅਸੀਂ ਉਹਨਾਂ ਕੋਲ ਰਿਕੁਐਸਟ ਮੰਗੀ ਆ, ਹੱਥ ਜੋੜ ਕੇ ਮਾਫੀ ਮੰਗੀ, ਬੇਨਤੀ ਕੀਤੀ ਆ ਕਿ ਸਰ ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਜਾਵੇ, ਜੇਕਰ ਸਾਡਾ ਸਮਾਨ ਥੋੜਾ ਜ਼ਰੂਰਤ ਤੋਂ ਜ਼ਿਆਦਾ ਅੱਗੇ ਆ, ਅਸੀਂ ਉਹਨੂੰ ਪਿੱਛੇ ਕਰ ਲੈਂਦੇ ਆ। ਸਾਡੇ ਇੰਨੀ ਗੱਲ ਕਹਿਣ ਦੇ ਬਾਵਜੂਦ ਵੀ ਸਾਡਾ ਸਾਰਾ ਸਮਾਨ ਤੋੜਤਾ ਸਰ, ਸਾਡੀ ਦੁਕਾਨ ਤੋੜਤੀ ਆ। ਆ ਦੇਖੋ, ਇਹ ਕੋਈ ਗੱਲ ਥੋੜੀ ਆ ਸਾਹਿਬ ਜੀ, ਸਾਡਾ ਸਾਰਾ ਸਮਾਨ ਤੋੜ ਦਿੱਤਾ ਗਿਆ। ਅਸੀਂ ਮਾੜੇ ਬੰਦੇ, ਸਾਡਾ 4 ਮਹੀਨੇ ਦਾ ਕੰਮ ਹੁੰਦਾ ਵਾ। ਅਸੀਂ ਸਰ, ਸਾਡਾ ਕੀ ਕਸੂਰ ਹੈਗਾ ਜੇ? ਸਾਡੀ ਹੁਣ ਟ੍ਰੈਫਿਕ ਰਹਿੰਦੀ ਆ, ਟ੍ਰੈਫਿਕ ਸੜਕ ਤੇ ਰਹਿੰਦੀ, ਛੱਤ ਤੇ ਥੋੜੀ ਰਹਿੰਦੀ ਆ ਸਰ।
ਆਪਾਂ ਦੇਖ ਰਹੇ, ਤੁਸੀਂ ਕਹਿ ਰਹੇ ਸੀ ਕਿ ਅੱਧਾ
ਅਸੀਂ ਸਰ ਅੱਧਾ ਘੰਟਾ ਤੁਹਾਡੇ ਸਾਹਮਣੇ ਹੱਥ ਜੋੜ ਕੇ ਮੰਗਿਆ ਕਿ ਸਾਹਿਬ ਜੀ ਸਾਨੂੰ ਅੱਧੇ ਘੰਟੇ ਦਾ ਟਾਈਮ ਦੇ, ਜੇ ਸਾਡਾ ਸਮਾਨ ਜ਼ਿਆਦਾ ਲੱਗਾ ਅਸੀਂ ਪਿੱਛੇ ਕਰ ਲੈਂਦੇ ਆ ਦੁਕਾਨ। ਸਰ ਮਾਫੀ ਮੰਗਾਂਗੇ, ਬੇਨਤੀ ਕਰ ਸਕਦੇ ਆ, ਅਸੀਂ ਲੜ ਤੇ ਕਿਸੇ ਨਾਲ ਸਕਦੇ ਨਹੀਂ ਨਾ। ਅਸੀਂ ਕਿਸੇ ਨਾਲ ਲੜ ਨਹੀਂ ਸਕਦੇ, ਅਸੀਂ ਹੱਥ ਜੋੜ ਕੇ ਭਾਜੀ ਮਾਫੀ ਮੰਗ ਸਕਦੇ, ਬੇਨਤੀ ਕਰ ਸਕਦੇ, ਕਿਉਂਕਿ ਸਾਡਾ ਕੰਮ ਹੀ 2-4 ਮਹੀਨੇ ਹੁੰਦਾ। ਜੇ ਸਾਡਾ ਇਹ ਵੀ ਨੁਕਸਾਨ ਆ, ਸਾਡਾ ਹਜ਼ਾਰਾਂ ਲੱਖਾਂ ਦਾ ਨੁਕਸਾਨ ਕਰਤਾ, ਅਸੀਂ ਕੀ ਕਰਾਂਗੇ ਸਾਹਿਬ ਜੀ? ਇਸ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਾਡੀ ਮਜਬੂਰੀ ਨੂੰ ਸਮਝਿਆ ਜਾਏ, ਸਾਨੂੰ ਨਾ ਤੰਗ ਪਰੇਸ਼ਾਨ ਕਰਨ, ਨਾ ਤੰਗ ਕਰਨ।
ਹਾਂਜੀ ਸਰ, ਤੁਹਾਡੀ ਕਾਹਦੀ ਦੁਕਾਨ ਹੈ?
ਆ ਵੇਖੋ ਜੀ। ਸਾਡੀ ਸ਼ੋਪ ਹੈ ਜੀ ਚਿਕਨ ਦੀ, PW rest house road ਤੇ, ਰੋਮੀ ਚਿਕਨ ਵਾਲੇ। ਵੇਖੋ ਜੀ, ਆਣ ਕੇ 4:30 ਵਜੇ, 4 ਵਜੇ ਦੇ ਆਣ ਕੇ ਪੈ ਗਏ ਦੇ ਆ ਸਾਰਿਆਂ ਨੂੰ, ਟੀਨਾਂ ਟੂਨਾਂ ਸਾਰੀਆਂ ਤੋੜ ਗਏ ਆ, ਕੰਧਾਂ ਕੁੰਧਾਂ ਸਾਰੀਆਂ ਢਾਹ ਗਏ ਦੇ ਆ। ਇਹ ਥੋੜਾ ਹੁੰਦਾ ਕੰਮ? ਇਹ ਕਿਸੇ ਨੂੰ 2 ਦਿਨ ਦਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਕਿਹਾ ਜਾਵੇ, ਭਾਈ ਆਪਣਾ ਸਮਾਨ ਚੁੱਕ ਲਓ, ਫੇਰ ਅਸੀਂ ਕਾਰਵਾਈ ਕਰਨੀ। ਇਹ ਵੇਖੋ ਕੀ ਇਹ ਕਾਨੂੰਨੀ ਚੱਲਣ ਡਈ ਆ, ਆਪਾਂ ਨੂੰ ਦੱਸੋ। ਇਹ DC ਸਾਹਿਬ ਦਾ ਆਇਆ ਕੰਮ ਜੇ। ਲੈ ਮਾਰ ਮਾਰ ਕੇ ਕੰਮ ਚਲਾਣੇ ਆ, ਫੇਰ ਆਣ ਕੇ ਵੇਖੋ ਨੁਕਸਾਨ।
ਕਿਤੇ ਨਾ ਕਿਤੇ ਤੁਹਾਡਾ ਰੋਸ਼ ਹੈਗਾ ਕਿ ਤੁਹਾਨੂੰ ਪਹਿਲਾਂ ਦੱਸ ਦੇਣਾ ਚਾਹੀਦਾ ਸੀ।
ਹਾਂ, ਦੱਸਣਾ ਚਾਹੀਦਾ ਹੀ ਆ ਨਾ ਪਹਿਲਾਂ, ਇਹਨਾਂ ਨੇ ਦੱਸਿਆ ਨਹੀਂ ਕਿਸੇ ਨੂੰ।
ਕਾਫੀ ਨੁਕਸਾਨ।
ਹਾਂ, ਹੁਣ ਆਹ ਲੱਖ 1.5 ਲੱਖ ਰੁਪਏ ਦਾ ਸਾਡਾ ਨੁਕਸਾਨ ਹੋਇਆ, ਉਹ ਕਿੰਨੇ ਭਰਨਾ?
ਦੇਖੋ ਜੀ, ਬੜੀ ਸ਼ਰਮਨਾਕ ਘਟਨਾ ਹੈ। ADC ਸਾਹਿਬ ਰਾਤੀ 3:30, 4 ਵਜੇ ਆ ਕੇ ਲੋਕਾਂ ਦੀਆਂ ਦੁਕਾਨਾਂ ਢਾਹਣੀਆਂ ਚਾਲੂ ਕਰਤੀਆਂ। ADC ਸਾਹਿਬ ਨੂੰ ਸਵੇਰੇ ਅਸੀਂ ਰਿਕੁਐਸਟ ਕੀਤੀ ਆ, ਸਰ ਇੱਕ ਪਾਸਾ ਤੁਸੀਂ ਢਾਹਣ ਡੇ, ਦੂਸਰਾ ਪਾਸਾ ਤੁਸੀਂ ਛੱਡਣ ਡੇ ਹੋ, ਇਹ ਕੀ ਚੱਕਰ ਆ? ਕੋਈ ਸਾਡੇ ਪਾੜਾ ਸਾਹਿਬ ਬੈਠੇ ਆ, ਕੋਈ ਵਪਾਰ ਮੰਡਲ ਨਹੀਂ ਆਇਆ, ਕੋਈ ਬਾਜ਼ਾਰ ਦਾ ਕੋਈ ਉਹਦਾ ਜਿਹੜਾ ਹੈਗਾ ਸਾਡਾ ਕੋਈ ਮੋਤਬਰ ਸਾਡਾ ਕੋਈ ਹੱਲ ਪੁੱਛਣ ਨਹੀਂ ਆਇਆ। ਸਾਡਾ ਇੰਨਾ ਨੁਕਸਾਨ ਕਰ ਗਏ ਨੇ 2-2 ਲੱਖ ਰੁਪਏ ਦਾ। ਮੱਛੀ ਮਾਰਕੀਟ ਦੇ ਵਿੱਚ ਲੋਕਾਂ ਦੀਆਂ ਦੁਕਾਨਾਂ ਹੀ ਢਾਹ ਗਏ ਨੇ। ਛੱਡਣ ਤੋਂ ਛੱਡੋ, ਲੋਕਾਂ ਦੇ ਘਰਾਂ ਦੇ ਵਿੱਚ। ਇਹ ਕੋਈ ਗੱਲ ਬਣਦੀ ਹੈ? ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਹੋ ਕੇ ਇਹਨਾਂ ਦਾ ਪਿੱਟ ਸਿਆਪਾ ਕਰਨਾ ਚਾਹੀਦਾ।
ਏਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਮੇਟੀ ਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।